ਤਾਂ Amritsar ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਬਹੁਤ ਵੱਡੀ ਸੇਵਾ ਕੀਤੀ ਸਾਂਸਦ Gurjeet Singh Aujla ਵੱਲੋਂ, ਔਰ ਬੀਤੇ ਦਿਨੀ ਜੋ ਰਾਹੁਲ ਗਾਂਧੀ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਉਹ ਇੱਥੇ Amritsar ਪਹੁੰਚੇ ਸੀ, ਤਾਂ ਜਦੋਂ ਉਹ ਰਮਦਾਸ ਗੁਰਦੁਆਰੇ ਤੇ ਪਹੁੰਚਦੇ ਨੇ ਤੇ ਉਹਨਾਂ ਨੂੰ ਸਰੋਪਾ ਬਖਸ਼ਿਸ਼ ਕੀਤਾ ਜਾਂਦਾ ਹੈ। ਇਸ ਦੇ ਤਹਿਤ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਸਿੱਖ ਜਸਟਿਸ ਦਾ ਜਿਹੜਾ ਚੇਅਰਮੈਨ ਹੈ, ਉਸ ਵੱਲੋਂ ਸਾਂਸਦ Gurjeet Singh Aujla ਨੂੰ ਜਿਹੜੇ ਕਿ ਉਹ ਥ੍ਰੈਟ ਕੀਤਾ ਗਿਆ, ਔਰ ਉਹਨਾਂ ਵੱਲੋਂ ਇਹ ਆਖਿਆ ਗਿਆ ਵੀ ਜਿਹੜਾ ਸਰੋਪਾ ਹੈ ਉਹ ਬਖਸ਼ਿਸ਼ ਕਰਵਾਉਣ ਵਿੱਚ ਤੁਹਾਡਾ ਹੱਥ ਹੈ ਜੀ। ਕੀ ਕਹਿਣਾ ਇਸ ਬਾਰੇ?
ਦੇਖੋ, ਜਿਹੜੀਆਂ ਪਰਮਾਤਮਾ ਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ, ਬੰਦਾ ਨਹੀਂ ਕਰਦਾ। ਉਹ ਪਰਮਾਤਮਾ ਵੱਲੋਂ ਬਖਸ਼ਿਸ਼ ਸਰੋਪਾ ਜਿਹੜਾ ਆ ਉਹਨਾਂ ਨੂੰ ਮਿਲਿਆ ਹੈ। ਸੋ ਹੱਥ ਹੋਵੇ ਨਾ ਹੋਵੇ, ਰਾਹੁਲ ਗਾਂਧੀ ਸਾਡੇ ਲੀਡਰ ਨੇ। ਅਸੀਂ ਹਮੇਸ਼ਾ ਉਹਨਾਂ ਦੇ ਨਾਲ ਦਰਬਾਰ ਸਾਹਿਬ ਜਿੱਥੇ ਵੀ ਗਏ ਹਾਂ, ਪਹਿਲੋਂ ਵੀ ਗਏ ਹਾਂ, ਕੱਲ੍ਹ ਵੀ ਗਏ ਤੇ ਗਾਂਹ ਵੀ ਜਾਣਾ ਹੈ। ਸੋ ਮਸਲਾ ਇਹ ਹੈ ਕਿ ਇਹ ਜਿਹੜੇ ਪੰਨੂ ਨੇ, ਇਹ ਪੇਰੋਲ ਤੇ ਨੇ ਦੇਸ਼ ਦੇ ਦੁਸ਼ਮਣਾਂ ਦੇ। ਇਹਨਾਂ ਦਾ ਰੋਲ ਹੈ, ਇਹਨਾਂ ਰੋਜ਼ ਹੀ ਇਹੋ ਜਿਹੇ ਕੰਮ ਕਰਨੇ ਹੁੰਦੇ ਆ ਔਰ ਆਪ ਇਹਨਾਂ ਕਿਤੇ ਆਉਣਾ ਜਾਣਾ ਨਹੀਂਗਾ। ਦੇਸ਼ ਮਜ਼ਬੂਤ ਹੈ, ਮਜ਼ਬੂਤੀ ਨਾਲ ਅੱਗੇ ਵਧ ਰਿਹਾ। ਜਿਹੜੇ ਦੇਸ਼ ਦੇ ਦੁਸ਼ਮਣ ਨੇ ਉਹਨਾਂ ਨੂੰ ਪਸੰਦ ਨਹੀਂ, ਇਹ ਤਾਂ ਉਹਨਾਂ ਦੇ ਹੱਥਾਂ 'ਚ ਖੇਡਦੇ ਨੇ। ਹੁਣ ਦੇਖੋ, ਸਰੋਪਾ ਦੇਣਾ ਜਾਂ ਨਾ ਦੇਣਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਿਸਾਈਡ ਕਰਨਾ। ਹੁਣ ਜੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ, ਇੱਕ ਲੀਡਰ ਆਫ ਆਪੋਜੀਸ਼ਨ ਨੇ ਦੇਸ਼ ਦੇ, ਅੱਜ ਉਹ ਪੂਰੇ ਦੇਸ਼ 'ਚ ਲੋਕਤੰਤਰ ਦੀ ਆਵਾਜ਼ ਉਠਾ ਰਹੇ ਨੇ, ਘੱਟ ਗਿਣਤੀਆਂ ਦੀ ਆਵਾਜ਼ ਉਠਾ ਰਹੇ ਨੇ, ਗਰੀਬ ਦੀ, ਮਜ਼ਦੂਰ ਦੀ ਆਵਾਜ਼ ਉਹ ਤੋਂ ਵੱਧ ਕੋਈ ਬੰਦਾ ਉਠਾ ਨਹੀਂ ਸਕਦਾ। ਉਹ ਤੇ ਸੁਭਾਵਿਕ ਗੱਲ ਹੈ ਕਿ ਜਿਹੜਾ ਉੱਥੇ ਬੰਦਾ ਹੋਏਗਾ, ਉਹਦੇ ਮਨ 'ਚ ਕੋਈ ਉਹਦੇ ਪ੍ਰਤੀ ਪ੍ਰੇਮ ਹੋਏਗਾ, ਉਹਨੇ ਕੋਈ ਚੰਗੀ ਚੀਜ਼ ਵੇਖੀ ਉਹ ਤਾਂ ਹੀ ਸਿਰਪਾਉ ਦਿੱਤਾ ਨਾ। ਸੋ ਪਹਿਲੀ ਗੱਲ ਤੇ ਜਿੰਨਾ ਇਸ਼ੂ ਬਣਾਇਆ ਉਹਨਾਂ ਗਲਤ ਬਣਾਇਆ ਇਸ ਚੀਜ਼ ਦਾ।
ਪਰ ਇਸ਼ੂ ਲਗਾਤਾਰ ਜਿਹੜਾ ਕਿ ਬਣਦਾ ਹੀ ਆ ਰਿਹਾ, ਜਦੋਂ ਵੀ ਰਾਹੁਲ ਗਾਂਧੀ Amritsar ਆਉਂਦੇ ਨੇ ਤਾਂ ਉਦੋਂ ਇਹ ਇਸ਼ੂ ਜਿਹੜਾ ਖੜਾ ਹੋ ਜਾਂਦਾ, ਕਿਉਂਕਿ ਦਾਦੀ ਦੀ ਜਦੋਂ ਸਰਕਾਰ ਸੀ, ਦਾਦੀ ਸੱਤਾ ਵਿੱਚ ਸੀਗਾ, ਉਦੋਂ ਇਹ ਹਮਲਾ ਹੋਇਆ ਸੀਗਾ, ਤਾਂ ਉਸ ਦਾ ਦੋਸ਼ੀ ਜਿਹੜਾ ਕਿਤੇ ਨਾ ਕਿਤੇ ਰਾਹੁਲ ਗਾਂਧੀ ਨੂੰ ਵੀ ਜਿਹੜਾ ਕਿ ਉਹ ਮੰਨਿਆ ਜਾਂਦਾ।
ਦੇਖੋ, ਦਾਦੀ ਤੋਂ ਬਾਅਦ ਪੋਤਰੇ ਦੇ ਉੱਤੇ ਗੱਲ ਲੈ ਕੇ ਜਾਣੀ ਕਿਤੇ ਵੀ ਧਰਮ 'ਚ ਸਾਡੇ ਨਹੀਂ ਲਿਖਿਆ। ਸਾਡੇ ਧਰਮ ਤੇ ਵੈਸੇ ਬੜਾ ਸੈਕੂਲਰ ਹੈ ਔਰ ਇੱਥੇ ਲਿਖਿਆ ਗਿਆ ਵੀ ਜੇ ਕੋਈ ਬੁਰਾਈ ਵੀ ਕਰਦਾ, ਸਾਡਾ ਨਹੀਂ ਫਰਜ਼ ਕਿ ਅਸੀਂ ਬੁਰਾਈ ਉਹਦੀ ਕਰੀਏ, ਸਾਡਾ ਫਰਜ਼ ਹੈ ਭਲਾ ਕਰਨ ਦਾ। ਦੂਸਰੀ ਗੱਲ, ਰਾਹੁਲ ਗਾਂਧੀ ਦਾ ਇਹ ਤੋਂ ਪਹਿਲਾਂ ਕਿੰਨੀ ਵਾਰੀ ਦੇ ਦਰਬਾਰ ਸਾਹਿਬ ਹੋ ਕੇ ਚਲੇ ਗਏ, ਕਦੀ ਕੋਈ ਇਸ ਚੀਜ਼ ਦਾ ਜ਼ਿਕਰ ਨਹੀਂ ਆਇਆ। ਸੋ ਇਸ ਕਰਕੇ ਜਿਹੜੇ ਲੋਕ ਹੁਣ ਜ਼ਿਕਰ ਕਰ ਰਹੇ ਨੇ, ਉਹਨਾਂ ਵਿਚਾਰਿਆਂ ਕੋਲ ਨਾ ਤੇ ਕੋਈ ਵਿਜ਼ਨ ਹੈ punjab ਪ੍ਰਤੀ, ਨਾ ਧਰਮ ਪ੍ਰਤੀ, ਨਾ ਨੌਜਵਾਨੀ ਪ੍ਰਤੀ, ਨਾ ਦੇਸ਼ ਪ੍ਰਤੀ। ਉਹਨਾਂ ਕੋਲ ਸਿਰਫ ਇੱਕ ਹੀ ਹੈ ਵੀ ਕੋਈ ਖਬਰ ਵਿੱਚੋਂ ਕੱਢ ਕੇ ਉਹਦੇ ਤੇ ਰਾਜਨੀਤੀ ਕਰਨਾ। ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਸਾਰਾ ਯੁੱਗ ਚੇਂਜ ਹੋ ਚੁੱਕਾ ਹੈ। ਲੋਕ ਸਭ ਤੁਹਾਨੂੰ ਵੀ ਜਾਣਦੇ ਆ, ਲੋਕ ਸਾਰੇ ਸਿਸਟਮ ਨੂੰ ਵੀ ਜਾਣਦੇ ਆ, ਤੇ ਲੋਕਾਂ ਨੂੰ ਜਿਨ੍ਹਾਂ ਦੇ ਵਿਰੁੱਧ ਤੁਸੀਂ ਕਾਰਵਾਈਆਂ ਕਰਨਾ, ਉਹਨਾਂ ਵਿਰੁੱਧ ਤੇ ਕਾਰਵਾਈ ਕਰਦੇ ਨਹੀਂ। ਇੱਕ ਬੰਦਾ ਜਿਹੜਾ ਭਲਾ ਮਾਨਸ ਹੈ, ਜਿਹਨੇ ਗੁਰੂ ਮਹਾਰਾਜ ਦੀ ਉਹਦੇ ਮਨ 'ਚ ਗੱਲ ਆਈ, ਗੁਰੂ ਮਹਾਰਾਜ ਦੀ ਤਾਬਿਆ 'ਚ ਬੈਠਾ ਹੈ, ਉਹਨੇ ਜੋ ਉੱਠ ਕੇ ਗੁਰੂ ਮਹਾਰਾਜ ਦੀ ਬਖਸ਼ਿਸ਼ ਜਿਹੜੀ ਸਿਰਪਾਓ ਜੇ ਦੇ ਵੀ ਦਿੱਤਾ ਹੈ, ਤੇ ਤੁਹਾਨੂੰ ਇੰਨਾ ਵੱਡਾ ਕਿਉਂ ਤਕਲੀਫ ਇਸ ਗੱਲ ਦੀ ਹੈਗੀ? ਤੁਸੀਂ ਜੇ ਕੋਈ ਇਹੋ ਜਿਹੀ, ਜੇ ਤੁਹਾਡੇ ਮਨ 'ਚ ਕੋਈ ਇਹੋ ਜਿਹੀ ਗੱਲ ਸਵਾਲ ਹੈਗੇ ਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਦਣ ਮਾਫੀ ਮੰਗ ਕੇ ਕਿ ਜਿੰਨਾ ਕਿਹਾ ਜੀ ਮੈਂ ਗੁਨਾਹ ਕਬੂਲਦਾ ਹਾਂ ਬਰਗਾੜੀ ਕਾਂਡ ਦੇ ਇਸ਼ੂ, ਜਿਹੜਾ ਵੱਡਾ ਇਸ਼ੂ ਸੀ ਉਹ ਵੀ, ਉਸ ਤੋਂ ਬਾਅਦ ਉਹ ਤੋਂ ਮੁੱਕਰ ਗਏ, ਤੁਸੀਂ ਕਦੀ ਉਹਦੀ ਗੱਲ ਨਹੀਂ ਕੀਤੀ।
ਸੋ ਇਸ ਕਰਕੇ ਇਹ ਧਰਮ ਦੇ ਵਿੱਚੋਂ ਰਾਜਨੀਤੀ ਨਾ ਖੋਜਣ। ਇਹਨਾਂ ਦੀ ਧਰਮ ਚੋਂ ਰਾਜਨੀਤੀ ਲੱਭਣ ਦੇ ਕਾਰਨ ਹੀ ਅੱਜ ਧਰਮ ਦੇ ਵਿੱਚ ਧਰਮ ਦਾ ਸਾਡਾ ਇਹ ਹਾਲ ਹੋ ਗਿਆ ਕਿ ਧਰਮ ਇੰਝ ਲੱਗ ਰਿਹਾ ਕਿ ਜਿਵੇਂ ਕੁਛ ਇਹੋ ਜਿਹੇ ਲੋਕ ਇਹਨੂੰ ਚਲਾ ਰਹੇ ਨੇ ਜਾਂ ਜਿਹੜੇ ਅੱਗੇ ਮੋਢੀ ਬਣੇ ਨੇ ਕਿ ਜਿਹੜੇ ਬਾਣੀ ਤੋਂ ਬਹੁਤ ਦੂਰ ਨੇ, ਔਰ ਲੋਕਾਂ ਨੂੰ ਇਸ ਗੱਲ ਦੀ ਨਿਰਾਸ਼ਾ ਹੈ ਬਹੁਤ ਵੱਡੀ।
ਔਜਲਾ ਸਾਹਿਬ, ਕੋਈ ਰਿਵਿਊ ਹੋਇਆ ਤੁਹਾਡਾ ਸਿਕਿਉਰਿਟੀ ਨੂੰ ਲੈ ਕੇ?
ਨਹੀਂ, ਮੈਨੂੰ ਨਹੀਂ ਪਤਾ, ਉਹ ਤੇ ਸਿਕਿਉਰਿਟੀ ਨੂੰ ਪਤਾ ਹੋਏਗਾ। ਜਾਂ ਜਿਹੜੇ ਨਹੀਂ, ਮੇਰੀ ਕੋਈ ਗੱਲ ਨਹੀਂ, ਮੇਰੀ ਕੋਈ ਗੱਲ ਨਹੀਂ ਹੋਈ।
ਕੋਈ ਗੱਲ ਹੋਈ ਪ੍ਰਸ਼ਾਸਨ ਨਾਲ, ਕੋਈ ਅਧਿਕਾਰੀ ਨਾਲ ਗੱਲ ਹੋਈ ਹੈ?
ਮੈਂ ਵੀ ਸੋਸ਼ਲ ਮੀਡੀਆ ਤੇ ਵੇਖਿਆ, ਮੈਨੂੰ ਵੀ ਹੁਣੇ ਆਇਆ ਸੀ ਮੈਸੇਜ, ਤੇ ਕੋਈ ਗੱਲ ਨਹੀਂ। ਇਹ ਤੇ ਦੇਖੋ, ਜਿਹੜੇ ਬਾਰਡਰ ਤੇ ਜੰਮੇ ਨਾ, ਨਿੱਤ ਇੱਥੇ ਜੰਮੇ ਨੂੰ ਨਿੱਤ ਨਵੀਆਂ ਮੁਹਿੰਮਾਂ ਰਹਿਣੀਆਂ ਨੇ। ਥੋੜਾ ਦਿਨ ਪਹਿਲਾਂ ਪਾਕਿਸਤਾਨ ਬੰਬ ਮਾਰੀ ਜਾਂਦਾ, ਤਦ ਵੀ ਅਸੀਂ ਇੱਥੇ ਸਾਂ। ਅੱਜ ਉੱਥੇ ਬੈਠਾ ਬੋਲੀ ਜਾਓ, ਅਸੀਂ ਇੱਥੋਂ ਜਾਣ ਵਾਲੇ ਥੋੜਾ ਆ। ਤੇ ਮੈਂ ਤਾਂ ਸਿਰਫ ਉਹਨੂੰ ਕਹਿਣਾ ਚਾਹੁੰਦਾ ਕਿ ਤੇਰਾ ਮਕਸਦ ਪੈਸੇ ਲੈਣਾ ਆ, ਪੈਸੇ ਕਮਾਉਣਾ ਆ, ਉਹ ਤੈਨੂੰ ਬਹੁਤ ਪੂਰੇ ਮਿਲ ਜਾਣੇ ਆ ਇੰਨੀ ਕੁ ਤੇ ਇੰਨੇ ਕੁ ਰੌਲੇ ਨਾਲ ਹੀ। ਤੇ ਸੋ ਨੌਜਵਾਨ ਪੰਜਾਬ ਦਾ ਗੁੰਮਰਾਹ ਨਹੀਂ ਹੁੰਦਾ, ਨੌਜਵਾਨ ਪੰਜਾਬ ਦਾ ਗੁੰਮਰਾਹ ਨਹੀਂ ਹੁੰਦਾ।
ਪਰ ਗੁੰਮਰਾਹ ਤਾਂ ਹੋ ਰਿਹਾ ਨਾ, ਨੌਜਵਾਨਾਂ ਨੂੰ ਗੁੰਮਰਾਹ ਕਰ ਰਿਹਾ ਹੈ।
ਸਿਰਫ ਉਹ ਹੁੰਦੇ ਨੇ ਜਿਨ੍ਹਾਂ ਨੂੰ ਇਹੋ ਜਿਹੇ ਲੋਕਾਂ ਨੇ ਵਰਗਲਾਇਆ ਹੁੰਦਾ ਹੈ। ਪੰਜਾਬ ਦਾ ਨੌਜਵਾਨ ਇਹਨਾਂ ਦੇ ਨਾਲ ਨਹੀਂ ਹੈਗਾ, ਇਹ ਗੱਲ ਬੜੀ ਕਲੀਅਰ ਹੈ।
ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਗੁਰਪਤਵੰਤ ਸਿੰਘ ਪੰਨੂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਦੁਸ਼ਮਣਾਂ ਦੇ ਹੱਥ 'ਚ ਖੇਡ ਕੇ ਬਹੁਤ ਗਲਤ ਤਰੀਕੇ ਨਾਲ ਪੰਜਾਬ ਦੇ ਵਿੱਚ ਤੁਸੀਂ ਨਿਰੰਤਰ ਤੁਹਾਡੀ ਹਸਤਾਖੇਪ ਕਹਿ ਸਕਦੇ ਆ, ਇੰਟਰਫੇਰੈਂਸ ਬਹੁਤ ਜ਼ਿਆਦਾ ਕਰ ਰਹੇ ਜੇ, ਸਾਡਾ ਨੁਕਸਾਨ ਹੋ ਰਿਹਾ ਇੱਥੇ। ਕਿਉਂਕਿ ਤੁਸੀਂ ਤੇ ਇਹ ਜਿਹੜੀ ਚੀਜ਼ ਹੈ ਨਾ, ਜਿਹੜੀ ਸਿੱਖੀ ਦੀ ਗੱਲ ਕਰਦੇ, ਸਿਧਾਂਤਾਂ ਦੀ ਗੱਲ ਕਰਦੇ, ਮੇਰਾ ਮੰਨਣਾ ਕਿ ਜੇ ਤੁਸੀਂ ਆਪਣੇ ਪਰਿਵਾਰ ਨੂੰ ਡੂੰਘਾਈ ਨਾਲ ਵੇਖ ਲਓਗੇ ਤਾਂ ਤੁਹਾਨੂੰ ਉੱਥੇ ਵੀ ਕੋਈ ਸਿੱਖੀ ਦਾ ਸਿਧਾਂਤ ਨਹੀਂ ਮਿਲਣਾ। ਤੁਹਾਡੇ ਆਪਣੇ ਪਰਿਵਾਰ 'ਚ ਨਹੀਂ ਸਿੱਖੀ ਸਿਧਾਂਤ ਹੈਗਾ, ਤੇ ਤੁਸੀਂ ਬਾਕੀ ਬਾਹਰ ਸਿੱਖ ਕੌਮ ਨੂੰ ਜਾਂ ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇ ਸਕਦੇ ਆ, ਕੀ ਸਿੱਖੀ ਉਹਦੇ ਲਈ ਖੜੀ ਕਰ ਸਕਦੇ ਜੀ? ਤੁਹਾਡਾ ਸਿਰਫ ਇੱਕ ਤੁਹਾਨੂੰ ਇਹਦੇ ਚੰਦ ਪੈਸੇ ਮਿਲਣੇ ਆ, ਆਹ ਚੀਜ਼ਾਂ ਕਰਵਾਉਣ ਦੇ, ਲਿਖਣ ਦੇ, ਥ੍ਰੈਟ ਕਰਨ ਦੇ, ਮਾਰਨ ਮਰਾਉਣ ਦੇ, ਉਹ ਤੁਹਾਨੂੰ ਮਿਲ ਜਾਣੇ ਆ। ਤੁਸੀਂ ਲੋਕਾਂ ਦੇ ਖੂਨ ਤੋਂ ਰੋਟੀ ਭਾਲਦੇ ਜੇ।
ਪਰ ਨਕੇਲ ਕਿਉਂ ਨਹੀਂ ਕੱਸੀ ਜਾ ਰਹੀ? ਕੇਂਦਰ ਸਰਕਾਰ ਨਕੇਲ ਨਹੀਂ ਕੱਸ ਪਾ ਰਹੀ।
ਦੇਖੋ, ਉਹ ਤੇ ਇਹ ਅਮਰੀਕਾ 'ਚ ਹੋਣ ਕਰਕੇ ਦੋਵਾਂ ਕੰਟਰੀਆਂ ਦੇ ਵਿੱਚ ਸਿਸਟਮ ਹੁੰਦਾ ਹੈ। ਉਹ ਸਿਸਟਮ ਜਦੋਂ ਡਿਵੈਲਪ ਹੋਏਗਾ ਤਦ ਹੀ ਉਹਦੇ ਤੇ ਹੋ ਸਕਦੀ ਜਾਂ ਦੋਵੇਂ, ਕਿਉਂਕਿ ਇਹ ਇੰਡੀਆ 'ਚ ਹੋਵੇ ਤਾਂ ਇੰਡੀਆ ਕੰਟਰੀ ਕਾਰਵਾਈ ਕਰ ਸਕਦੀ ਹੈ, ਇੰਡੀਅਨ ਗਵਰਨਮੈਂਟ। ਇਹਨੂੰ ਗੰਭੀਰਤਾ ਨਾਲ ਇੰਡੀਅਨ ਗਵਰਨਮੈਂਟ ਨੂੰ ਲੈਣਾ ਚਾਹੀਦਾ। ਕੋਈ ਪਹਿਲੀ ਵਾਰੀ ਨਹੀਂ ਕਿ ਇਕੱਲਾ ਮੈਨੂੰ ਆਈ ਆ, ਹਮੇਸ਼ਾ ਹੀ ਇਹ ਕਈ ਹਰਕਤਾਂ ਇਹਨਾਂ ਇਹੋ ਜਿਹੀਆਂ ਕੀਤੀਆਂ ਨੇ, ਧਮਾਕੇ ਕਰਾਉਣ ਤੱਕ ਇਹਨਾਂ ਨੇ ਕੀਤੇ ਨੇ, ਇਹ ਕਰਦੇ ਨੇ। ਸੋ ਇਹਦੇ ਤੇ ਜੇ ਕੋਈ ਸੀਰੀਅਸਲੀ ਲੈਣ ਦੀ ਗੱਲ ਹੈ, ਸਟੇਟ ਗਵਰਨਮੈਂਟ ਨੂੰ ਔਰ ਸੈਂਟਰ ਗਵਰਨਮੈਂਟ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ।
ਬਿਲਕੁਲ। ਤਾਂ ਸਾਂਸਦ Gurjeet Singh Aujla ਨੂੰ ਗੁਰਪਤਵੰਤ ਸਿੰਘ ਪੰਨੂ ਵੱਲੋਂ ਥ੍ਰੈਟ ਦਿੱਤੀ ਗਈ ਹੈ, ਪਰ Gurjeet Singh Aujla ਨੇ ਆਖਿਆ ਵੀ ਜਿਊਣਾ ਤੇ ਮਰਨਾ ਰੱਬ ਦੇ ਹੱਥ ਹੈ, ਨਾ ਕਿ ਕਿਸੇ ਬੰਦੇ ਦੇ ਹੱਥ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, Amritsar. ਤਾਂ Amritsar ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਬਹੁਤ ਵੱਡੀ ਸੇਵਾ ਕੀਤੀ ਸਾਂਸਦ Gurjeet Singh Aujla ਵੱਲੋਂ, ਔਰ ਬੀਤੇ ਦਿਨੀ ਜੋ ਰਾਹੁਲ ਗਾਂਧੀ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਉਹ ਇੱਥੇ Amritsar ਪਹੁੰਚੇ ਸੀ, ਤਾਂ ਜਦੋਂ ਰਮਦਾਸ ਗੁਰਦੁਆਰੇ ਤੇ ਪਹੁੰਚਦੇ ਨੇ ਤੇ ਉਹਨਾਂ ਨੂੰ ਸਰੋਪਾ ਬਖਸ਼ਿਸ਼ ਕੀਤਾ ਜਾਂਦਾ ਹੈ। ਇਸ ਦੇ ਤਹਿਤ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਸਿੱਖ ਜਸਟਿਸ ਦਾ ਜਿਹੜਾ ਚੇਅਰਮੈਨ ਹੈ, ਉਸ ਵੱਲੋਂ ਸਾਂਸਦ Gurjeet Singh Aujla ਨੂੰ ਜਿਹੜੇ ਕਿ ਉਹ ਥ੍ਰੈਟ ਕੀਤਾ ਗਿਆ ਔਰ ਉਹਨਾਂ ਵੱਲੋਂ ਇਹ ਆਖਿਆ ਗਿਆ ਵੀ ਜਿਹੜਾ ਸਰੋਪਾ ਹੈ ਉਹ ਬਖਸ਼ਿਸ਼ ਕਰਵਾਉਣ ਵਿੱਚ ਤੁਹਾਡਾ ਹੱਥ ਹੈ ਜੀ। ਕੀ ਕਹਿਣਾ ਇਸ ਬਾਰੇ?
ਦੇਖੋ, ਜਿਹੜੀਆਂ ਪਰਮਾਤਮਾ ਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ, ਬੰਦਾ ਨਹੀਂ ਕਰਦਾ, ਉਹ ਪਰਮਾਤਮਾ ਵੱਲੋਂ ਬਖਸ਼ਿਸ਼ ਸਰੂਪ ਪਾਓ ਜਿਹੜਾ ਆ ਉਹਨਾਂ ਨੂੰ ਮਿਲਿਆ ਹੈ। ਸੋ ਹੱਥ ਹੋਵੇ ਨਾ ਹੋਵੇ, ਰਾਹੁਲ ਗਾਂਧੀ ਸਾਡੇ ਲੀਡਰ ਨੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਦਰਬਾਰ ਸਾਹਿਬ ਜਿੱਥੇ ਵੀ ਗਏ ਹਾਂ, ਪਹਿਲੋਂ ਵੀ ਗਏ ਹਾਂ, ਕੱਲ੍ਹ ਵੀ ਗਏ ਤੇ ਗਾਂਹ ਵੀ ਜਾਣਾ ਹੈ। ਸੋ ਮਸਲਾ ਇਹ ਹੈ ਕਿ ਇਹ ਜਿਹੜੇ ਪੰਨੂ ਨੇ, ਇਹ ਪੇਰੋਲ 'ਤੇ ਨੇ ਦੇਸ਼ ਦੇ ਦੁਸ਼ਮਣਾਂ ਦੇ। ਇਹਨਾਂ ਦਾ ਰੋਲ ਹੈ, ਇਹਨਾਂ ਰੋਜ਼ ਹੀ ਇਹੋ ਜਿਹੇ ਕੰਮ ਕਰਨੇ ਹੁੰਦੇ ਆ ਔਰ ਆਪ ਇਹਨਾਂ ਕਿਤੇ ਆਉਣਾ ਜਾਣਾ ਨਹੀਂਗਾ। ਦੇਸ਼ ਮਜ਼ਬੂਤ ਹੈ, ਮਜ਼ਬੂਤੀ ਨਾਲ ਅੱਗੇ ਵਧ ਰਿਹਾ। ਜਿਹੜੇ ਦੇਸ਼ ਦੇ ਦੁਸ਼ਮਣ ਨੇ ਉਹਨਾਂ ਨੂੰ ਪਸੰਦ ਨਹੀਂ, ਇਹ ਤਾਂ ਉਹਨਾਂ ਦੇ ਹੱਥਾਂ 'ਚ ਖੇਡਦੇ ਨੇ। ਹੁਣ ਦੇਖੋ, ਸਰੋਪਾ ਦੇਣਾ ਜਾਂ ਨਾ ਦੇਣਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਿਸਾਈਡ ਕਰਨਾ। ਹੁਣ ਜੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ, ਇੱਕ ਲੀਡਰ ਆਫ ਆਪੋਜੀਸ਼ਨ ਨੇ ਦੇਸ਼ ਦੇ, ਅੱਜ ਉਹ ਪੂਰੇ ਦੇਸ਼ 'ਚ ਲੋਕਤੰਤਰ ਦੀ ਆਵਾਜ਼ ਉਠਾ ਰਹੇ ਨੇ, ਘੱਟ ਗਿਣਤੀਆਂ ਦੀ ਆਵਾਜ਼ ਉਠਾ ਰਹੇ ਨੇ, ਗਰੀਬ ਦੀ, ਮਜ਼ਦੂਰ ਦੀ ਆਵਾਜ਼ ਉਹ ਤੋਂ ਵੱਧ ਕੋਈ ਬੰਦਾ ਉਠਾ ਨਹੀਂ ਸਕਦਾ। ਉਹ ਤੇ ਸੁਭਾਵਿਕ ਗੱਲ ਹੈ ਕਿ ਜਿਹੜਾ ਉੱਥੇ ਬੰਦਾ ਹੋਏਗਾ ਉਹਦੇ ਮਨ 'ਚ ਕੋਈ ਉਹਦੇ ਪ੍ਰਤੀ ਪ੍ਰੇਮ ਹੋਏਗਾ, ਉਹਨੇ ਕੋਈ ਚੰਗੀ ਚੀਜ਼ ਵੇਖੀ ਉਹ ਤਾਂ ਹੀ ਸਿਰ ਪਾਉ ਦਿੱਤਾ ਨਾ। ਸੋ ਪਹਿਲੀ ਗੱਲ ਤੇ ਜਿੰਨਾ ਇਸ਼ੂ ਬਣਾਇਆ ਉਹਨਾਂ ਗਲਤ ਬਣਾਇਆ ਇਸ ਚੀਜ਼ ਦਾ।
ਪਰ ਇਸ਼ੂ ਲਗਾਤਾਰ ਜਿਹੜਾ ਕਿ ਬਣਦਾ ਹੀ ਆ ਰਿਹਾ, ਜਦੋਂ ਵੀ ਰਾਹੁਲ ਗਾਂਧੀ Amritsar ਆਉਂਦੇ ਨੇ ਤਾਂ ਉਦੋਂ ਇਹ ਇਸ਼ੂ ਜਿਹੜਾ ਖੜਾ ਹੋ ਜਾਂਦਾ, ਕਿਉਂਕਿ ਦਾਦੀ ਦੀ ਜਦੋਂ ਸਰਕਾਰ ਸੀ, ਦਾਦੀ ਸੱਤਾ ਵਿੱਚ ਸੀਗਾ, ਉਦੋਂ ਇਹ ਹਮਲਾ ਹੋਇਆ ਸੀਗਾ, ਤਾਂ ਉਸ ਦਾ ਦੋਸ਼ੀ ਜਿਹੜਾ ਕਿਤੇ ਨਾ ਕਿਤੇ ਰਾਹੁਲ ਗਾਂਧੀ ਨੂੰ ਵੀ ਜਿਹੜਾ ਕਿ ਉਹ ਮੰਨਿਆ ਜਾਂਦਾ।
ਦੇਖੋ, ਦਾਦੀ ਤੋਂ ਬਾਅਦ ਪੋਤਰੇ ਦੇ ਉੱਤੇ ਗੱਲ ਲੈ ਕੇ ਜਾਣੀ ਕਿਤੇ ਵੀ ਧਰਮ 'ਚ ਸਾਡੇ ਨਹੀਂ ਲਿਖਿਆ। ਸਾਡੇ ਧਰਮ ਤੇ ਵੈਸੇ ਬੜਾ ਸੈਕੂਲਰ ਹੈ ਔਰ ਇੱਥੇ ਲਿਖਿਆ ਗਿਆ ਵੀ ਜੇ ਕੋਈ ਬੁਰਾਈ ਵੀ ਕਰਦਾ, ਸਾਡਾ ਨਹੀਂ ਫਰਜ਼ ਕਿ ਅਸੀਂ ਬੁਰਾਈ ਉਹਦੀ ਕਰੀਏ, ਸਾਡਾ ਫਰਜ਼ ਹੈ ਭਲਾ ਕਰਨ ਦਾ। ਦੂਸਰੀ ਗੱਲ, ਰਾਹੁਲ ਗਾਂਧੀ ਦਾ ਇਹ ਤੋਂ ਪਹਿਲਾਂ ਕਿੰਨੀ ਵਾਰੀ ਦੇ ਦਰਬਾਰ ਸਾਹਿਬ ਹੋ ਕੇ ਚਲੇ ਗਏ, ਕਦੀ ਕੋਈ ਇਸ ਚੀਜ਼ ਦਾ ਜ਼ਿਕਰ ਨਹੀਂ ਆਇਆ। ਸੋ ਇਸ ਕਰਕੇ ਜਿਹੜੇ ਲੋਕ ਹੁਣ ਜ਼ਿਕਰ ਕਰ ਰਹੇ ਨੇ, ਉਹਨਾਂ ਵਿਚਾਰਿਆਂ ਕੋਲ ਨਾ ਤੇ ਕੋਈ ਵਿਜ਼ਨ ਹੈ punjab ਪ੍ਰਤੀ, ਨਾ ਧਰਮ ਪ੍ਰਤੀ, ਨਾ ਨੌਜਵਾਨੀ ਪ੍ਰਤੀ, ਨਾ ਦੇਸ਼ ਪ੍ਰਤੀ। ਉਹਨਾਂ ਕੋਲ ਸਿਰਫ ਇੱਕ ਹੀ ਹੈ ਵੀ ਕੋਈ ਖਬਰ ਵਿੱਚੋਂ ਕੱਢ ਕੇ ਉਹਦੇ ਤੇ ਰਾਜਨੀਤੀ ਕਰਨਾ। ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਸਾਰਾ ਯੁੱਗ ਚੇਂਜ ਹੋ ਚੁੱਕਾ ਹੈ। ਲੋਕ ਸਭ ਤੁਹਾਨੂੰ ਵੀ ਜਾਣਦੇ ਆ, ਲੋਕ ਸਾਰੇ ਸਿਸਟਮ ਨੂੰ ਵੀ ਜਾਣਦੇ ਆ, ਤੇ ਲੋਕਾਂ ਨੂੰ ਜਿਨ੍ਹਾਂ ਦੇ ਵਿਰੁੱਧ ਤੁਸੀਂ ਕਾਰਵਾਈਆਂ ਕਰਨਾ, ਉਹਨਾਂ ਵਿਰੁੱਧ ਤੇ ਕਾਰਵਾਈ ਕਰਦੇ ਨਹੀਂ। ਇੱਕ ਬੰਦਾ ਜਿਹੜਾ ਭਲਾ ਮਾਨਸ ਹੈ, ਜਿਹਨੇ ਗੁਰੂ ਮਹਾਰਾਜ ਦੀ ਉਹਦੇ ਮਨ 'ਚ ਗੱਲ ਆਈ, ਗੁਰੂ ਮਹਾਰਾਜ ਦੀ ਤਾਬਿਆ 'ਚ ਬੈਠਾ ਹੈ, ਉਹਨੇ ਜੋ ਉੱਠ ਕੇ ਗੁਰੂ ਮਹਾਰਾਜ ਦੀ ਬਖਸ਼ਿਸ਼ ਜਿਹੜੀ ਸਿਰਪਾਓ ਜੇ ਦੇ ਵੀ ਦਿੱਤਾ ਹੈ, ਤੇ ਤੁਹਾਨੂੰ ਇੰਨਾ ਵੱਡਾ ਕਿਉਂ ਤਕਲੀਫ ਇਸ ਗੱਲ ਦੀ ਹੈਗੀ? ਤੁਸੀਂ ਜੇ ਕੋਈ ਇਹੋ ਜਿਹੀ, ਜੇ ਤੁਹਾਡੇ ਮਨ 'ਚ ਕੋਈ ਇਹੋ ਜਿਹੀ ਗੱਲ ਸਵਾਲ ਹੈਗੇ ਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਦਣ ਮਾਫੀ ਮੰਗ ਕੇ ਕਿ ਜਿੰਨਾ ਕਿਹਾ ਜੀ ਮੈਂ ਗੁਨਾਹ ਕਬੂਲਦਾ ਹਾਂ ਬਰਗਾੜੀ ਕਾਂਡ ਦੇ ਇਸ਼ੂ, ਜਿਹੜਾ ਵੱਡਾ ਇਸ਼ੂ ਸੀ ਉਹ ਵੀ, ਉਸ ਤੋਂ ਬਾਅਦ ਉਹ ਤੋਂ ਮੁੱਕਰ ਗਏ, ਤੁਸੀਂ ਕਦੀ ਉਹਦੀ ਗੱਲ ਨਹੀਂ ਕੀਤੀ। ਸੋ ਇਸ ਕਰਕੇ ਇਹ ਧਰਮ ਦੇ ਵਿੱਚੋਂ ਰਾਜਨੀਤੀ ਨਾ ਖੋਜਣ, ਇਹਨਾਂ ਦੀ ਧਰਮ ਚੋਂ ਰਾਜਨੀਤੀ ਲੱਭਣ ਦੇ ਕਾਰਨ ਹੀ ਅੱਜ ਧਰਮ ਦੇ ਵਿੱਚ ਧਰਮ ਦਾ ਸਾਡਾ ਇਹ ਹਾਲ ਹੋ ਗਿਆ ਕਿ ਧਰਮ ਇੰਝ ਲੱਗ ਰਿਹਾ ਕਿ ਜਿਵੇਂ ਕੁਛ ਇਹੋ ਜਿਹੇ ਲੋਕ ਇਹਨੂੰ ਚਲਾ ਰਹੇ ਨੇ ਜਾਂ ਜਿਹੜੇ ਅੱਗੇ ਮੋਢੀ ਬਣੇ ਨੇ ਕਿ ਜਿਹੜੇ ਬਾਣੀ ਤੋਂ ਬਹੁਤ ਦੂਰ ਨੇ, ਔਰ ਲੋਕਾਂ ਨੂੰ ਇਸ ਗੱਲ ਦੀ ਨਿਰਾਸ਼ਾ ਹੈ ਬਹੁਤ ਵੱਡੀ।
ਔਰ ਸਾਹਿਬ, ਕੋਈ ਰਿਵਿਊ ਹੋਇਆ ਤੁਹਾਡਾ ਸਿਕਿਉਰਿਟੀ ਨੂੰ ਲੈ ਕੇ?
ਨਹੀਂ, ਮੈਨੂੰ ਨਹੀਂ ਪਤਾ, ਉਹ ਤੇ ਸਿਕਿਉਰਿਟੀ ਨੂੰ ਪਤਾ ਹੋਏਗਾ ਜਾਂ ਜਿਹੜੇ ਨਹੀਂ, ਮੇਰੀ ਕੋਈ ਗੱਲ ਨਹੀਂ, ਮੇਰੀ ਕੋਈ ਗੱਲ ਨਹੀਂ ਹੋਈ।
ਕੋਈ ਗੱਲ ਹੋਈ ਪ੍ਰਸ਼ਾਸਨ ਨਾਲ, ਕੋਈ ਅਧਿਕਾਰੀ ਨਾਲ ਗੱਲ ਹੋਈ?
ਮੈਂ ਵੀ ਸੋਸ਼ਲ ਮੀਡੀਆ ਤੇ ਵੇਖਿਆ, ਮੈਨੂੰ ਵੀ ਹੁਣੇ ਆਇਆ ਸੀ ਮੈਸੇਜ, ਤੇ ਕੋਈ ਗੱਲ ਨਹੀਂ। ਇਹ ਤੇ ਦੇਖੋ, ਜਿਹੜੇ ਬਾਰਡਰ ਤੇ ਜੰਮੇ ਨਾ, ਨਿੱਤ ਇੱਥੇ ਜੰਮੇ ਨੂੰ ਨਿੱਤ ਨਵੀਆਂ ਮੁਹਿੰਮਾਂ ਰਹਿਣੀਆਂ ਨੇ। ਥੋੜਾ ਦਿਨ ਪਹਿਲਾਂ ਪਾਕਿਸਤਾਨ ਬੰਬ ਮਾਰੀ ਜਾਂਦਾ, ਤਦ ਵੀ ਅਸੀਂ ਇੱਥੇ ਸਾਂ। ਅੱਜ ਉੱਥੇ ਬੈਠਾ ਬੋਲੀ ਜਾਓ, ਅਸੀਂ ਇੱਥੋਂ ਜਾਣ ਵਾਲੇ ਥੋੜ੍ਹਾ ਆ।
ਤੇ ਮੈਂ ਤਾਂ ਸਿਰਫ ਉਹਨੂੰ ਕਹਿਣਾ ਚਾਹੁੰਦਾ ਕਿ ਤੇਰਾ ਮਕਸਦ ਪੈਸੇ ਲੈਣਾ ਆ, ਪੈਸੇ ਕਮਾਉਣਾ ਆ, ਉਹ ਤੈਨੂੰ ਬਹੁਤ ਪੂਰੇ ਮਿਲ ਜਾਣੇ ਆ, ਇੰਨੀ ਕੁ ਤੇ ਇੰਨੇ ਕੁ ਰੌਲੇ ਨਾਲ ਹੀ। ਤੇ ਸੋ ਨੌਜਵਾਨ ਪੰਜਾਬ ਦਾ ਗੁੰਮਰਾਹ ਨਹੀਂ ਹੁੰਦਾ, ਨੌਜਵਾਨ ਪੰਜਾਬ ਦਾ ਗੁੰਮਰਾਹ ਨਹੀਂ ਹੁੰਦਾ।
ਪਰ ਗੁੰਮਰਾਹ ਤਾਂ ਹੋ ਰਿਹਾ ਨਾ, ਨੌਜਵਾਨਾਂ ਨੂੰ ਗੁੰਮਰਾਹ ਕਰ ਰਿਹਾ ਹੈ।
ਸਿਰਫ ਉਹ ਹੁੰਦੇ ਨੇ ਜਿਨ੍ਹਾਂ ਨੂੰ ਇਹੋ ਜਿਹੇ ਲੋਕਾਂ ਨੇ ਵਰਗਲਾਇਆ ਹੁੰਦਾ ਹੈ। ਪੰਜਾਬ ਦਾ ਨੌਜਵਾਨ ਇਹਨਾਂ ਦੇ ਨਾਲ ਨਹੀਂ ਹੈਗਾ, ਇਹ ਗੱਲ ਬੜੀ ਕਲੀਅਰ ਹੈ।
ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਨਾਲ ਇਹ ਗੁਰਪਤਵੰਤ ਸਿੰਘ ਪੰਨੂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਦੁਸ਼ਮਣਾਂ ਦੇ ਹੱਥ 'ਚ ਖੇਡ ਕੇ ਬਹੁਤ ਗਲਤ ਤਰੀਕੇ ਨਾਲ ਪੰਜਾਬ ਦੇ ਵਿੱਚ ਤੁਸੀਂ ਨਿਰੰਤਰ ਤੁਹਾਡੀ ਹਸਤਾਖੇਪ ਕਹਿ ਸਕਦੇ ਆ, ਇੰਟਰਫੇਰੈਂਸ ਬਹੁਤ ਜ਼ਿਆਦਾ ਕਰ ਰਹੇ ਜੇ, ਸਾਡਾ ਨੁਕਸਾਨ ਹੋ ਰਿਹਾ ਇੱਥੇ। ਕਿਉਂਕਿ ਤੁਸੀਂ ਤੇ ਇਹ ਜਿਹੜੀ ਚੀਜ਼ ਹੈ ਨਾ, ਜਿਹੜੀ ਸਿੱਖੀ ਦੀ ਗੱਲ ਕਰਦੇ, ਸਿਧਾਂਤਾਂ ਦੀ ਗੱਲ ਕਰਦੇ, ਮੇਰਾ ਮੰਨਣਾ ਕਿ ਜੇ ਤੁਸੀਂ ਆਪਣੇ ਪਰਿਵਾਰ ਨੂੰ ਡੂੰਘਾਈ ਨਾਲ ਵੇਖ ਲਓਗੇ ਤਾਂ ਤੁਹਾਨੂੰ ਉੱਥੇ ਵੀ ਕੋਈ ਸਿੱਖੀ ਦਾ ਸਿਧਾਂਤ ਨਹੀਂ ਮਿਲਣਾ। ਤੁਹਾਡੇ ਆਪਣੇ ਪਰਿਵਾਰ 'ਚ ਨਹੀਂ ਸਿੱਖੀ ਸਿਧਾਂਤ ਹੈਗਾ, ਤੇ ਤੁਸੀਂ ਬਾਕੀ ਬਾਹਰ ਸਿੱਖ ਕੌਮ ਨੂੰ ਜਾਂ ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇ ਸਕਦੇ ਆ, ਕੀ ਸਿੱਖੀ ਉਹਦੇ ਲਈ ਖੜੀ ਕਰ ਸਕਦੇ ਜੀ? ਤੁਹਾਡਾ ਸਿਰਫ ਇੱਕ ਤੁਹਾਨੂੰ ਇਹਦੇ ਚੰਦ ਪੈਸੇ ਮਿਲਣੇ ਆ, ਆਹ ਚੀਜ਼ਾਂ ਕਰਵਾਉਣ ਦੇ, ਲਿਖਣ ਦੇ, ਥ੍ਰੈਟ ਕਰਨ ਦੇ, ਮਾਰਨ ਮਰਾਉਣ ਦੇ, ਉਹ ਤੁਹਾਨੂੰ ਮਿਲ ਜਾਣੇ ਆ। ਤੁਸੀਂ ਲੋਕਾਂ ਦੇ ਖੂਨ ਤੋਂ ਰੋਟੀ ਭਾਲਦੇ ਜੇ।
ਪਰ ਨਕੇਲ ਕਿਉਂ ਨਹੀਂ ਕੱਸੀ ਜਾ ਰਹੀ? ਕੇਂਦਰ ਸਰਕਾਰ ਨਕੇਲ ਨਹੀਂ ਕੱਸ ਪਾ ਰਹੀ।
ਦੇਖੋ, ਉਹ ਤੇ ਇਹ ਅਮਰੀਕਾ 'ਚ ਹੋਣ ਕਰਕੇ ਦੋਵਾਂ ਕੰਟਰੀਆਂ ਦੇ ਵਿੱਚ ਸਿਸਟਮ ਹੁੰਦਾ ਹੈ। ਉਹ ਸਿਸਟਮ ਜਦੋਂ ਡਿਵੈਲਪ ਹੋਏਗਾ ਤਦ ਹੀ ਉਹਦੇ 'ਤੇ ਹੋ ਸਕਦੀ ਜਾਂ ਦੋਵੇਂ, ਕਿਉਂਕਿ ਇਹ ਇੰਡੀਆ 'ਚ ਹੋਵੇ ਤਾਂ ਇੰਡੀਆ ਕੰਟਰੀ ਕਾਰਵਾਈ ਕਰ ਸਕਦੀ ਹੈ, ਇੰਡੀਅਨ ਗੌਰਮੈਂਟ। ਇਹਨੂੰ ਗੰਭੀਰਤਾ ਨਾਲ ਇੰਡੀਅਨ ਗੌਰਮੈਂਟ ਨੂੰ ਲੈਣਾ ਚਾਹੀਦਾ। ਕੋਈ ਪਹਿਲੀ ਵਾਰੀ ਨਹੀਂ ਕਿ ਇਕੱਲਾ ਮੈਨੂੰ ਆਈ ਆ, ਹਮੇਸ਼ਾ ਹੀ ਇਹ ਕਈ ਹਰਕਤਾਂ ਇਹਨਾਂ ਇਹੋ ਜਿਹੀਆਂ ਕੀਤੀਆਂ ਨੇ, ਧਮਾਕੇ ਕਰਾਉਣ ਤੱਕ ਇਹਨਾਂ ਨੇ ਕੀਤੇ ਨੇ, ਇਹ ਕਰਦੇ ਨੇ। ਸੋ ਇਹਦੇ 'ਤੇ ਜੇ ਕੋਈ ਸੀਰੀਅਸਲੀ ਲੈਣ ਦੀ ਗੱਲ ਹੈ, ਸਟੇਟ ਗੌਰਮੈਂਟ ਨੂੰ ਔਰ ਸੈਂਟਰ ਗੌਰਮੈਂਟ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ।
ਬਿਲਕੁਲ। ਤਾਂ ਸਾਂਸਦ Gurjeet Singh Aujla ਨੂੰ ਗੁਰਪਤਵੰਤ ਸਿੰਘ ਪੰਨੂ ਵੱਲੋਂ ਥ੍ਰੈਟ ਦਿੱਤੀ ਗਈ ਹੈ, ਪਰ Gurjeet Singh Aujla ਨੇ ਆਖਿਆ ਵੀ ਜਿਊਣਾ ਤੇ ਮਰਨਾ ਰੱਬ ਦੇ ਹੱਥ ਹੈ, ਨਾ ਕਿ ਕਿਸੇ ਬੰਦੇ ਦੇ ਹੱਥ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, Amritsar.